ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਨੂੰ ਦੱਸਦਾ ਹਾਂ ਕਿ ਦਿਮਾਗ ਨੂੰ ਤੰਦਰੁਸਤ, ਸਿਹਤਮੰਦ ਅਤੇ ਜਵਾਨ ਰੱਖਣ ਵਾਸਤੇ ਸਾਨੂੰ ਕਿਹੜੀਆਂ-ਕਿਹੜੀਆਂ ਸਿਹਤਮੰਦ ਆਦਤਾਂ ਅਪਣਾਉਣ ਦੀ ਜ਼ਰੂਰਤ ਹੈ। ਰੋਜ਼ਾਨਾ ਸਾਨੂੰ ਕਿਹੜੀਆਂ-ਕਿਹੜੀਆਂ ਹੈਬਿਟਸ ਅਡੋਪਟ ਕਰਨੀਆਂ ਚਾਹੀਦੀਆਂ ਨੇ ਕਿ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕੀਏ। ਅਸੀਂ ਦਿਮਾਗ ਦੀ ਸਿਹਤ ਬਾਰੇ ਜ਼ਿਆਦਾ ਨਹੀਂ ਸੋਚਦੇ। ਜਿਵੇਂ ਕਿ ਸਾਨੂੰ ਆਪਣੇ ਦਿਲ ਨੂੰ ਤੰਦਰੁਸਤ ਰੱਖਣ ਵਾਸਤੇ ਦੀ ਜ਼ਰੂਰਤ ਹੈ, ਉਸੇ ਤਰ੍ਹਾਂ ਹੀ ਸਾਨੂੰ ਆਪਣੇ ਦਿਮਾਗ ਨੂੰ ਵੀ ਤੰਦਰੁਸਤ ਰੱਖਣ ਦੀ ਜ਼ਰੂਰਤ ਆ। ਜਿਵੇਂ ਅਸੀਂ ਹੋਰ ਆਪਣੇ ਸਰੀਰ ਦੇ ਔਰਗਨ ਦੀ ਸਿਹਤ ਦਾ ਖਿਆਲ ਰੱਖਦੇ ਹਾਂ, ਅਤੇ ਸਾਨੂੰ ਉਸੇ ਤਰ੍ਹਾਂ ਸਾਨੂੰ ਆਪਣੇ ਦਿਮਾਗ ਨੂੰ ਵੀ ਤੰਦਰੁਸਤ ਰੱਖਣਾ ਚਾਹੀਦਾ। ਸਿਹਤਮੰਦ ਦਿਮਾਗ ਲਈ ਖੁਰਾਕ ਦਾ ਕਿਵੇਂ ਰੋਲ ਹੈ? ਕਿਹੜੀ ਕਿਹੜੀ ਖੁਰਾਕ ਸਾਨੂੰ ਸਿਹਤਮੰਦ ਦਿਮਾਗ ਰੱਖ ਸਕਦੀ ਹੈ ਸਾਨੂੰ ਜ਼ਿਆਦਾ ਉਮਰ ਦੇ ਵਿੱਚ ਵੀ, ਯਾਨੀ ਕਿ ਓਲਡ ਏਜ ਦੇ ਵਿੱਚ ਵੀ? ਆਪਣੀ ਖੁਰਾਕ ਦੇ ਵਿੱਚ ਹਮੇਸ਼ਾ ਤਾਜ਼ੀਆਂ ਮੌਸਮੀ ਫਲ ਅਤੇ ਸਬਜ਼ੀਆਂ ਨੂੰ ਸ਼ਾਮਲ ਜ਼ਰੂਰ ਕਰੋ। ਜਿਵੇਂ ਬੀਨਸ ਨੇ, ਉਹ ਵੀ ਲਓ। ਸਾਬਤ ਅਨਾਜ ਨੂੰ ਖਾਣਾ ਵੀ ਬਹੁਤ ਜ਼ਰੂਰੀ ਹੈ, ਜਾਂ ਡਰਾਈ ਫਰੂਟਸ ਲੈਣੇ ਬਹੁਤ ਜ਼ਰੂਰੀ ਹੈ। ਅਤੇ ਜਿਹੜੇ ਭੋਜਨ ਸਾਨੂੰ ਪੌਦਿਆਂ ਤੋਂ ਪ੍ਰਾਪਤ ਹੋਣ ਵਾਲੇ ਆ, ਉਹਨਾਂ ਨੂੰ ਜ਼ਿਆਦਾ ਖਾਣੇ ਚਾਹੀਦਾ, ਅਤੇ ਜਿਵੇਂ ਪੋਲਟਰੀ, ਡੇਅਰੀ, ਉਹ ਥੋੜ੍ਹੇ ਲਿਮਟ ਦੇ ਵਿੱਚ ਲੈਣੇ ਚਾਹੀਦੇ। ਅਤੇ ਰੈੱਡ ਮੀਟ ਜਿਹੜਾ, ਉਹ ਤਾਂ ਸਾਨੂੰ ਕਿਤੇ ਮਹੀਨੇ ਡੇਢ ਮਹੀਨੇ ਬਾਅਦ ਹੀ ਕੋਸ਼ਿਸ਼ ਕਰਨੀ ਆ ਕਿ ਲਿਆ ਜਾਵੇ। ਜ਼ਿਆਦਾ ਖੰਡ ਅਤੇ ਜ਼ਿਆਦਾ ਨਮਕ, ਉਹਨਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ। ਖਾਸ ਕਰਕੇ ਜਿਹੜੇ ਸਾਨੂੰ ਪ੍ਰੋਸੈਸਡ ਫੂਡ ਜਾਂ ਫਰੀਜ਼ਡ ਫੂਡ ਅਸੀਂ ਲੈਂਦੇ ਹਾਂ, ਉਹਨਾਂ ਤੋਂ ਵੀ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਦਿਮਾਗ ਸਾਡੇ ਲਈ ਐਕਸਰਸਾਈਜ਼ ਦੀ ਵੀ ਬਹੁਤ ਜ਼ਰੂਰਤ ਹੈ। ਐਕਸਰਸਾਈਜ਼ ਦੀ ਜਿਵੇਂ ਸਾਡੇ ਸਰੀਰ ਨੂੰ ਐਕਟਿਵ ਰੱਖਦੀ ਹੈ, ਸਾਡੇ ਜੋੜਾਂ ਨੂੰ ਲੁਬਰੀਕੇਟ ਕਰਦੀ ਹੈ, ਐਕਟਿਵ ਰੱਖਦੀ ਹੈ, ਸਾਡੇ ਮਸਲ ਨੂੰ ਪਾਵਰ ਦਿੰਦੀ ਹੈ, ਤਾਂ ਸਾਡੇ ਸਰੀਰ ਨੂੰ ਵੀ ਪਾਵਰ ਦਿੰਦੀ ਹੈ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਘੱਟ ਤੋਂ ਘੱਟ 10,000 ਕਦਮ ਤੁਸੀਂ ਆਨੇ ਬਹਾਨੇ ਰੋਜ਼ਾਨਾ ਤੁਰੋ। ਹੁਣ ਜਿਵੇਂ ਸਰੀਰਕ ਗਤੀਵਿਧੀ ਦਿਮਾਗ ਦੇ ਉਹਨਾਂ ਹਿੱਸਿਆਂ ਦੇ ਵਿੱਚ ਆਕਸੀਜਨ ਵਾਲਾ ਜਿਹੜਾ ਖੂਨ ਹੈ, ਉਹ ਪਹੁੰਚਾਉਂਦੀ ਹੈ ਜਿੱਥੇ ਅਸੀਂ ਸੋਚ ਵਿਚਾਰ ਕਰਦੇ ਹਾਂ, ਯਾਨੀ ਕਿ ਸਾਡੇ ਦਿਮਾਗ ਦੇ ਉਹ ਹਿੱਸੇ ਜਿਹੜੇ ਸਾਡੇ ਸੋਚ ਵਿਚਾਰ ਨਾਲ ਸੰਬੰਧਿਤ ਨੇ, ਜਿੱਥੋਂ ਸਾਡੇ ਵਿਚਾਰ ਪੈਦਾ ਹੁੰਦੇ, ਯਾਦਾਸ਼ਤ ਹੁੰਦੀ ਹੈ, ਉੱਥੇ ਵਧੀਆ ਮਾਤਰਾ ਦੇ ਵਿੱਚ ਖੂਨ ਪਹੁੰਚਾਉਂਦੀ ਹੈ। ਹੁਣ ਐਕਸਰਸਾਈਜ਼ ਜਿਹੜੀ ਹੈ, ਉਹ ਸਾਡੇ ਜਿਹੜੇ ਸੈੱਲਾਂ ਦੇ ਸਨੈਪਸ ਵਿਚਕਾਰ ਸੰਬੰਧਾਂ ਨੂੰ ਵਧਾਉਣ ਵਿੱਚ ਵੀ ਮਦਦ ਕਰਦੀ ਹੈ।
ਇਹ ਨਵੇਂ ਸਿਨੈਪਸ ਦਿਮਾਗ ਨੂੰ ਵਧੇਰੇ ਕੁਸ਼ਲ, ਲਚਕਦਾਰ ਅਤੇ ਅਨੁਕੂਲ ਬਣਾਉਂਦੇ ਆ, ਜਿਹਦੇ ਵਜੋਂ ਦਿਮਾਗ ਸਾਡਾ ਬਿਹਤਰ ਹੁੰਦਾ। ਹਰ ਰੋਜ਼ ਘੱਟ ਤੋਂ ਘੱਟ ਵੀ ਕੋਸ਼ਿਸ਼ ਕਰੋ ਕਿ 1 ਘੰਟਾ ਸੈਰ ਜ਼ਰੂਰ ਕੀਤੀ ਜਾਵੇ, ਜਾਂ ਤੁਸੀਂ ਮਤਲਬ ਕੋਈ ਡਾਂਸ ਕਰ ਸਕਦੇ ਹੋ, ਤੁਸੀਂ ਤੈਰ ਸਕਦੇ ਹੋ ਜਿਵੇਂ ਤੈਰਾਕੀ ਵਗੈਰਾ, ਜਾਂ ਫੁੱਟਬਾਲ ਖੇਡਣਾ, ਜਾਂ ਜੋ ਵੀ ਤੁਸੀਂ ਲਾਈਕ ਕਰਦੇ ਹੋ, ਇਸ ਤਰ੍ਹਾਂ ਦੀ ਸੈਰ। ਹੋਰ ਕੁਝ ਨਹੀਂ ਤਾਂ ਤੁਸੀਂ ਆਪਣੇ ਘਰ ਦੇ ਕਮਰਿਆਂ ਦੇ ਅੰਦਰ ਲਾਨਸ ਵਗੈਰਾ ਦੇ ਵਿੱਚ ਤੁਰਦੇ ਫਿਰਦੇ ਰਹੋ, ਪੌੜੀਆਂ ਚੜ੍ਹੋ, ਜਿਸ ਵੀ ਟਾਈਪ ਦੀ ਐਕਸਰਸਾਈਜ਼ ਤੁਸੀਂ ਕਰ ਸਕਦੇ ਹੋ। ਹੁਣ ਦਿਮਾਗ ਨੂੰ ਬਿਹਤਰ ਬਣਾਉਣ ਵਾਸਤੇ ਚਿੰਤਾ ਅਤੇ ਤਣਾਅ, ਸਟਰੈਸ, ਐਂਜ਼ਾਇਟੀ ਵਗੈਰਾ ਜਾਂ ਹੋਰ ਫਿਕਰ ਫਾਕੇ ਤੁਸੀਂ ਬੇਲੋੜੇ ਜਿਹੜੇ ਕਰਦੇ ਹੋ, ਉਹਨਾਂ ਨੂੰ ਵੀ ਘਟਾਉਣ ਦੀ ਜ਼ਰੂਰਤ ਹੁੰਦੀ ਹੈ। ਅਗਰ ਤੁਸੀਂ ਲੰਮੇ ਸਮੇਂ ਤੱਕ ਤਣਾਅ ਵਿੱਚ ਰਹਿੰਦੇ ਹੋ ਜਾਂ ਤੁਸੀਂ ਸਟਰੈਸ ਰਹਿੰਦੇ ਹੋ, ਚਿੰਤਾ ਫਿਕਰ ਦੇ ਵਿੱਚ ਡੁੱਬੇ ਰਹਿੰਦੇ ਹੋ, ਤਾਂ ਉਹਦੇ ਨਾਲ ਵੀ ਤੁਹਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦਾ ਦਿਮਾਗ ਦੀਆਂ ਡਰ ਬਣ ਜਾਂਦਾ। ਤੁਹਾਡੀ ਕੋਗਨੀਸ਼ਨਸ ਡਿਕਲਾਈਨ ਹੋ ਸਕਦੀ ਹੈ, ਤੁਹਾਡੀ ਸੋਚ ਸ਼ਕਤੀ ਜਾਂ ਤੁਹਾਡੇ ਕੰਮ 'ਤੇ ਹੋ ਸਕਦਾ। ਜਿਵੇਂ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ, ਐਕਸਰਸਾਈਜ਼ ਵਗੈਰਾ ਜਿਹੜੀ ਹੈਗੀ ਹੈ, ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਜਿਹੜਾ ਵਾ ਉਹ ਆਪਣੇ ਬ੍ਰੇਨ ਨੂੰ ਜਾਂ ਆਪਣੇ ਆਪ ਨੂੰ ਰਿਲੈਕਸ ਕਰ ਸਕਦੇ ਹੋ। ਪਾਣੀ ਪੂਰੀ ਮਾਤਰਾ ਵਿੱਚ ਪੀਣਾ, ਆਪਣੇ ਦਿਮਾਗ ਨੂੰ ਰੈਸਟ ਦੀ ਵੀ ਜ਼ਰੂਰਤ ਹੈ। ਰੈਸਟ ਦਾ ਮਤਲਬ ਕਿ 8 ਘੰਟੇ ਕੋਸ਼ਿਸ਼ ਕਰੋ ਕਿ ਤੁਹਾਨੂੰ ਸਿਹਤਮੰਦ ਨੀਂਦ ਜਿਹੜੀ ਆ ਉਹ ਆਵੇ। ਉਹਦੇ ਵਾਸਤੇ ਤੁਹਾਨੂੰ ਬੇਲੋੜੀ ਚਿੰਤਾ ਜਾਂ ਤਣਾਅ ਜਾਂ ਕੁਝ ਵੀ ਤੁਹਾਨੂੰ ਮਾਨਸਿਕ ਸੋਚਾਂ ਵਿਚਾਰਾਂ ਤੁਸੀਂ ਕਰਦੇ ਹੋ, ਤਾਂ ਉਹਦੇ ਤੋਂ ਵੀ ਤੁਹਾਨੂੰ ਬਚ ਕੇ ਰਹਿਣ ਦੀ ਜ਼ਰੂਰਤ ਹੈ। ਆਪਣੀਆਂ ਚੀਜ਼ਾਂ ਨੂੰ, ਸੋਸ਼ਲ ਮੀਡੀਆ ਦੀ ਵਰਤੋਂ ਵੀ ਲੋੜ ਤੋਂ ਜ਼ਿਆਦਾ ਨਾ ਕਰੋ, ਜਿਹੜੀ ਤੁਹਾਨੂੰ ਸਟਰੈਸ ਜਾਂ ਟੈਨਸ਼ਨ ਤੁਹਾਨੂੰ ਵਧਾਉਂਦੀ ਹੈ। ਇਹਨਾਂ ਤੋਂ ਬਚ ਕੇ ਰਹਿਣਾ ਵੀ ਬਹੁਤ ਜ਼ਰੂਰੀ ਹੈ। ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਣੀਆਂ ਸਿਹਤ ਪ੍ਰਤੀ ਜਿਹੜੀਆਂ ਸਾਵਧਾਨੀਆਂ ਵਰਤੋ। ਮੈਡੀਸਨ ਵਗੈਰਾ ਵੀ ਜਿਹੜੀਆਂ ਤੁਹਾਡੇ ਡਾਕਟਰ ਐਡਵਾਈਸ ਕਰਦੇ ਨੇ, ਉਹ ਲੋੜ ਮੁਤਾਬਕ ਹੀ ਲਓ, ਆਪਣੇ ਆਪ ਕਦੀ ਦਵਾਈਆਂ ਨਾ ਲਓ। ਜਿਵੇਂ ਦਿਲ ਦੀ ਬਿਮਾਰੀ ਹੁੰਦੀ ਲੱਗ ਜਾਂਦੀ ਕਿਸੇ ਨੂੰ, ਬਲੱਡ ਪ੍ਰੈਸ਼ਰ ਜਾਂ ਸ਼ੂਗਰ, ਇਹਦੇ ਵਾਸਤੇ ਵੀ ਕਈ ਵਾਰੀ ਅਗਰ ਇਹ ਕੰਪਲੀਕੇਟਡ ਹੋ ਜਾ ਕੇ, ਮਤਲਬ ਅਗਰ ਤੁਸੀਂ ਸ਼ੂਗਰ ਮੈਨੇਜ ਨਹੀਂ ਕਰਦੇ, ਤੁਸੀਂ ਬਲੱਡ ਪ੍ਰੈਸ਼ਰ ਨੂੰ ਮੈਨੇਜ ਨਹੀਂ ਕਰਦੇ ਦਵਾਈਆਂ ਨਾਲ ਜਾਂ ਖੁਰਾਕ ਦੇ ਪਰਹੇਜ਼ ਨਾਲ, ਤਾਂ ਇਹ ਵੀ ਤੁਹਾਡੇ ਦਿਮਾਗ ਦੇ ਉੱਪਰ ਬੁਰੇ ਅਸਰ ਪਾ ਦਿੰਦੀਆਂ ਨੇ। ਜਾਂ ਬਲੱਡ ਪ੍ਰੈਸ਼ਰ ਵੱਧਦਾ ਜਦੋਂ ਜ਼ਿਆਦਾ, ਸ਼ੂਗਰ ਹੈ ਜਾਂ ਕੋਈ ਹਾਰਟ ਦੀ ਤੁਸੀਂ ਪ੍ਰੋਬਲਮ ਹੈ ਤੁਹਾਨੂੰ, ਤਾਂ ਉਹਦੇ ਨਾਲ ਵੀ ਤੁਹਾਨੂੰ ਕਾਫੀ ਹੱਦ ਤੱਕ ਤੁਹਾਡਾ ਦਿਮਾਗ ਜਿਹੜਾ ਵਾ ਉਹ ਤੰਦਰੁਸਤ ਨਹੀਂ ਰਹਿੰਦਾ, ਵਿਗੜ ਜਾਂਦਾ ਤੁਹਾਡਾ ਬ੍ਰੇਨ। ਆਪਣੇ ਵਿਟਾਮਿਨ ਵਗੈਰਾ ਦੀ ਚੈੱਕਅਪ ਕਰਾਉਂਦੇ ਰਹੋ, ਲੋੜ ਤੋਂ ਜ਼ਿਆਦਾ ਕੋਈ ਦਵਾਈ ਫਾਲਤੂ ਲੈ ਕੇ ਨਾ ਖਾਓ। ਹੁਣ ਸਭ ਤੋਂ ਵੱਡੀ ਹੁੰਦੀ ਓਲਡ ਏਜ ਦੇ ਵਿੱਚ ਬ੍ਰੇਨ ਨੂੰ ਐਕਟਿਵ ਰੱਖਣਾ, ਕੁਝ ਨਵਾਂ ਹੁਨਰ ਸਿੱਖੋ ਹਮੇਸ਼ਾ। ਮਤਲਬ ਤੁਸੀਂ ਰਿਟਾਇਰ ਹੋ ਗਏ ਹੋ, ਤੁਸੀਂ ਇੱਕ ਕੰਮ ਕਰ ਕਰਕੇ ਬੋਰ ਹੋ ਗਏ, ਅਤੇ ਰਿਟਾਇਰਡ ਲਾਈਫ ਦੇ ਵਿੱਚ ਵੀ ਤੁਸੀਂ ਬਿਲਕੁਲੋਂ ਫਰੀ ਹੋ ਕੇ ਨਾ ਬਹੋ। ਕੁਝ ਨਵੀਂ ਐਕਟੀਵਿਟੀਜ਼, ਕਿਤਾਬਾਂ ਚੰਗੀਆਂ ਪੜ੍ਹਦੇ ਰਹਿਣਾ, ਭਾਸ਼ਾ ਨਵੀਂ ਸਿੱਖਣੀ, ਕੁਝ ਐਕਟੀਵਿਟੀਜ਼ ਨਵੀਆਂ ਸਿੱਖਣੀਆਂ, ਜਾਂ ਉਹ ਧੰਦੇ ਜਿਹੜੇ ਅਲੋਪ ਹੋ ਚੁੱਕੇ ਆ, ਜਿਨ੍ਹਾਂ ਨੂੰ ਤੁਸੀਂ ਕਰ ਸਕਦੇ ਹੋ। ਜਿਵੇਂ ਪੰਜਾਬ ਦੇ ਵਿੱਚ ਕੋਈ ਸਾਡੀਆਂ ਬੀਬੀਆਂ ਰਾਣੀਆਂ ਜਾਂ ਫੀਮੇਲ ਜਿਹੜੀਆਂ ਨੇ, ਉਹ ਸਵੈਟਰ ਉਣਨੇ ਸਿੱਖ ਸਕਦੀਆਂ ਜਾਂ ਕੋਈ ਹੋਰ ਘਰੇਲੂ ਕੰਮ ਕਰ ਸਕਦੀਆਂ। ਯਾਨੀ ਕਿ ਨਵੀਂ ਆਦਤ ਪਾਓ ਆਪਣੇ ਦਿਮਾਗ ਨੂੰ, ਨਵਾਂ ਸਿੱਖਣ ਲਈ ਹਮੇਸ਼ਾ ਤਿਆਰ ਰਹੋ, ਹਮੇਸ਼ਾ ਸਟੂਡੈਂਟ ਬਣ ਕੇ ਰਹੋ, ਆਪਣੇ ਆਪ ਨੂੰ ਵਿਦਿਆਰਥੀ ਸਮਝੋ। ਇਹ ਨਾ ਕਹੋ ਕਿ ਮੇਰੇ ਕੋਲ ਗਿਆਨ ਬਹੁਤ ਹੋ ਗਿਆ। ਕੁਛ ਨਵਾਂ ਤੁਸੀਂ ਮਤਲਬ ਕੋਈ ਕੁਦਰਤ ਨਾਲ ਜੁੜੋ, ਜਿਵੇਂ ਪੌਦੇ ਲਗਾਉਂਦੇ ਹੋ, ਖੇਤੀ ਦੇ ਵਿੱਚ ਤੁਸੀਂ ਬੂਟਿਆਂ ਦੀ ਸਾਂਭ ਸੰਭਾਲ ਕਰਨੀ, ਇਹ ਵੀ ਇੱਕ ਹੈਬਿਟਸ ਤੁਸੀਂ ਨਵੀਂ ਪਾ ਸਕਦੇ ਹੋ। ਘਰ ਦੇ ਵਿੱਚ ਕਿਸੇ ਨਾ ਕਿਸੇ ਕੰਮ ਕਾਜ ਦੇ ਵਿੱਚ ਰੁੱਝੇ ਰਹਿਣਾ, ਨਵੀਂ ਨਵੀਂ ਰੈਸਪੀਜ਼ ਸਿੱਖਣੀਆਂ ਕਿਚਨ ਦੀਆਂ ਜਾਂ ਕੋਈ ਕਿਸੇ ਵੀ ਤਰ੍ਹਾਂ ਦੀਆਂ ਆਪਣੇ ਕੰਮ ਕਾਜ ਦੇ ਨਾਲ, ਅਤੇ ਹਮੇਸ਼ਾ ਆਪਣੇ ਆਪ ਨੂੰ ਯੰਗ ਫੀਲ ਕਰੋ। ਕਦੇ ਵੀ ਇਹ ਨਾ ਕਹੋ ਕਿ ਇਹ ਕੰਮ ਕਰਨ ਦੀ ਤਾਂ ਮੇਰੀ ਹੁਣ ਉਮਰ ਨਹੀਂ ਹੈਗੀ। ਹਮੇਸ਼ਾ ਆਪਣੇ ਆਪ ਨੂੰ ਵਿਦਿਆਰਥੀ ਸਮਝੋ, ਸਿੱਖਦੇ ਰਹੋ ਕੁਝ ਨਾ ਕੁਝ ਨਵਾਂ। ਆਪਣੇ ਹੁਨਰ ਜਿਹੜੇ ਆ ਨਾ, ਉਹ ਸਿੱਖਣ ਦੀ, ਨਵੀਂ ਭਾਸ਼ਾ ਸਿੱਖੋ, ਸੰਗੀਤ ਸਿੱਖੋ ਜਾਂ ਕੋਈ ਹੋਰ ਹਾਰਮੋਨੀਅਮ ਵਗੈਰਾ ਵਾਜਾ ਵਜਾਉਣਾ ਸਿੱਖੋ, ਜਾਂ ਜੋ ਵੀ ਤੁਹਾਨੂੰ ਮਾਨਸਿਕ ਤੌਰ 'ਤੇ ਉਤੇਜਕ ਗਤੀਵਿਧੀ ਕਰਦੇ ਰਹੋ, ਜਿਵੇਂ ਕੋਈ ਕਰਾਸਵਰਡ ਪਹੇਲੀਆਂ, ਬਾਤਾਂ ਪਾਉਂਦੇ ਸੀ ਜਿਵੇਂ ਸਾਡੇ ਲੋਕ, ਜਾਂ ਸਮਾਜ ਦੇ ਵਿੱਚ ਜੁੜੇ ਰਹੋ ਹਮੇਸ਼ਾ। ਆਪਣੇ ਦਿਮਾਗ ਨੂੰ ਹੁਲਾਰਾ ਦੇਣ ਲਈ ਕਿਸੇ ਨਾ ਕਿਸੇ ਦੇ ਸੰਪਰਕ ਵਿੱਚ ਰਹੋ, ਨਵੇਂ ਦੋਸਤ ਬਣਾਓ, ਨਵੀਆਂ ਗੱਲਾਂ, ਡਿਕਸ਼ਨਰੀ ਪੜ੍ਹ ਕੇ ਹੋਰ ਕੁਛ ਨਹੀਂ, ਤੁਸੀਂ ਨਵੇਂ ਸ਼ਬਦ ਸਿੱਖ ਸਕਦੇ ਹੋ, ਸ਼ਬਦਾਂ ਦੇ ਅਰਥ ਸਿੱਖ ਸਕਦੇ ਹੋ। ਜਾਂ ਘਰ ਦੇ ਵਿੱਚ ਕੋਈ ਛੋਟੇ ਬੱਚੇ ਨੇ, ਉਹਨਾਂ ਦੇ ਨਾਲ ਉਹਨਾਂ ਨੂੰ ਤੁਸੀਂ ਟਿਊਸ਼ਨ ਦੇਣ ਦੇ ਕੰਮ ਕਰ ਸਕਦੇ ਹੋ। ਤਾਂ ਤੁਸੀਂ ਹੋਰ ਜੋ ਵੀ ਤੁਹਾਨੂੰ ਐਕਟੀਵਿਟੀਜ਼, ਕੋਈ ਤੁਸੀਂ ਜਰਨਲ ਲਿਖ ਸਕਦੇ ਹੋ, ਕੋਈ ਕਿਤਾਬ ਲਿਖਣ ਦੀ ਆਦਤ ਪਾਓ, ਇੱਕ ਡਾਇਰੀ ਲਿਖਣ ਦੀ ਆਦਤ ਪਾਓ, ਜਿਹਦੇ ਨਾਲ ਤੁਹਾਨੂੰ ਹਮੇਸ਼ਾ ਨਵੇਂ ਸਿੱਖਣ ਦੀ ਆਦਤ ਪਊਗੀ। ਉਹਦੇ ਨਾਲ ਤੁਹਾਡਾ ਦਿਮਾਗ ਦੇ ਸੈੱਲ ਜਿਹੜੇ ਨੇ, ਗਰੋਥ ਹੋਏਗੀ ਉਹਨਾਂ ਦੀ, ਕਦੀ ਵੀ ਤੁਹਾਡੀ ਯਾਦਦਾਸ਼ਤ ਕਮਜ਼ੋਰ ਨਹੀਂ ਹੋਏਗੀ। ਅਤੇ ਇੱਕ ਕੋਸ਼ਿਸ਼ ਕਰੋ ਕਿ ਡਿੱਗਣ ਤੋਂ ਬਚਾਓ ਆਪਣੇ ਆਪ ਨੂੰ। ਆਪਣੀ ਐਕਸਰਸਾਈਜ਼ ਇਸ ਤਰੀਕੇ ਨਾਲ ਕਰੋ, ਕਿਉਂਕਿ ਐਕਸਰਸਾਈਜ਼ ਸਾਨੂੰ ਬੈਲੈਂਸ ਬਣਾਉਂਦੀ ਹੈ, ਸਾਡੀਆਂ ਹੱਡੀਆਂ ਨੂੰ, ਸਾਡੇ ਮਸਲ ਨੂੰ, ਸਾਡੇ ਜੋੜਾਂ ਨੂੰ ਤਾਕਤਵਰ ਬਣਾਉਂਦੀ ਹੈ।
ਜ਼ਿਆਦਾ ਮੰਜੇ ਦੇ ਉੱਪਰ ਨਾ ਬੈਠੋ। ਬੈੱਡ ਦੇ ਉੱਪਰ ਉਦੋਂ ਹੀ ਜਾਓ ਜਦੋਂ ਤੁਹਾਡੇ ਸੌਣ ਦਾ ਟਾਈਮ ਹੈ। ਮਿੱਠਾ ਭੋਜਨ ਜ਼ਿਆਦਾ ਬਿਲਕੁਲ ਨਾ ਖਾਓ। ਮਾਰਕੀਟ ਦੇ ਵਿੱਚ ਜੋ ਤੁਹਾਨੂੰ ਫਾਸਟ ਫੂਡ ਮਿਲਦੇ ਨੇ, ਉਹਨਾਂ ਤੋਂ ਪਰਹੇਜ਼ ਕਰੋ ਜਿੰਨਾ ਵੀ ਤੁਸੀਂ ਕਰ ਸਕਦੇ ਹੋ। ਇਸ ਕਰਕੇ ਨਾਲ ਦੀ ਨਾਲ ਤੁਸੀਂ ਆਪਣੇ ਵਜ਼ਨ ਨੂੰ ਵੀ ਸਿਹਤਮੰਦ ਰੱਖੋ। ਸਬਜ਼ੀਆਂ ਤੁਹਾਡੀ ਖੁਰਾਕ ਦਾ ਹਿੱਸਾ ਰੋਜ਼ਾਨਾ ਦਾ ਹੋਣਾ ਚਾਹੀਦੀਆਂ ਨੇ। ਦਾਲਾਂ, ਸਾਬਤ ਦਾਲਾਂ, ਉਹ ਵੀ ਤੁਹਾਡੀ ਖੁਰਾਕ ਦਾ ਹਿੱਸਾ ਹੋਣੀਆਂ ਚਾਹੀਦੀਆਂ ਨੇ। ਸਲਾਦ ਵਗੈਰਾ ਖਾਣਾ, ਸਾਬਤ ਅਨਾਜ ਵਰਤਣਾ, ਇਹ ਤੁਹਾਡੇ ਲਈ ਬਹੁਤ ਹੀ ਵਧੀਆ ਸਾਬਤ ਹੋ ਸਕਦਾ। ਹਮੇਸ਼ਾ ਕਿਸੇ ਨਾਲ ਗੱਲਬਾਤ ਕਰਦੇ ਰਹੋ, ਸਲੋ ਬੋਲੋ, ਜ਼ਿਆਦਾ ਉੱਚੀ ਨਾ ਬੋਲੋ, ਲੇਕਿਨ ਪੋਜ਼ੀਟਿਵ ਵਾਰਤਾਲਾਪ ਹਮੇਸ਼ਾ ਕਰਦੇ ਰਹੋ। ਉੱਚੀ ਆਵਾਜ਼ਾਂ ਜਿੱਥੋਂ ਆਉਂਦੀਆਂ ਨੇ, ਜਿਵੇਂ ਲਾਊਡ ਸਪੀਕਰਸ ਨੇ ਜਾਂ ਕੋਈ ਨੋਇਜ਼ ਪੋਲਿਊਸ਼ਨ, ਮੰਨ ਲਓ ਗੱਡੀਆਂ ਦੇ ਹਾਰਨ ਵਗੈਰਾ, ਉੱਦਾਂ ਦੀਆਂ ਜਗ੍ਹਾ 'ਤੇ ਜਾਣ ਤੋਂ ਬਚੋ। ਜੇ ਕੋਈ ਤੁਹਾਡੇ ਲਾਗੇ ਨਹਿਰ ਦਾ ਕਿਨਾਰਾ ਜਾਂ ਕੋਈ ਬਾਗ ਆ, ਤਾਂ ਉੱਥੇ ਜਾ ਕੇ ਵੀ ਸੈਰ ਕਰਨ ਦੀ ਕੋਸ਼ਿਸ਼ ਕਰੋ। ਆਪਣੀ ਖੁਰਾਕ ਦਾ ਧਿਆਨ ਰੱਖੋ, ਆਪਣੀ ਫੈਮਿਲੀ ਨਾਲ ਜੁੜੋ, ਆਪਣੇ ਰਿਸ਼ਤੇਦਾਰਾਂ ਨਾਲ ਜੁੜੋ, ਨਵੀਂ ਗੱਲਬਾਤ ਕਰਦੇ ਰਹੋ, ਸਿੱਖਦੇ ਰਹੋ, ਲਿਟਰੇਚਰ ਜ਼ਰੂਰ ਪੜ੍ਹਦੇ ਰਹੋ। ਔਰ ਉਮੀਦ ਹੈ ਤੁਹਾਨੂੰ ਕਿ ਇਹ ਅੱਛੀਆਂ ਗੱਲਾਂ ਲੱਗੀਆਂ ਹੋਣਗੀਆਂ। ਤੁਸੀਂ ਆਪਣੇ ਦਿਮਾਗ ਨੂੰ ਤੰਦਰੁਸਤ ਰੱਖੋ। ਮਿਹਰਬਾਨੀ, ਸ਼ੁਕਰੀਆ। ਆਪ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਤੇ ਸਰੀਰ ਨੂੰ ਐਕਟਿਵ ਰੱਖੋ। ਹਮੇਸ਼ਾ ਤੁਰਦੇ ਫਿਰਦੇ ਰਹੋ। ਜ਼ਰੂਰੀ ਨਹੀਂ ਕਿ ਬਾਹਰ ਤੁਸੀਂ ਰੋਡ ਦੇ ਉੱਪਰ ਜਾ ਕੇ ਤੁਰਨਾ। ਅਗਰ ਅੱਜ ਕੱਲ੍ਹ ਰੋਡ 'ਤੇ ਐਕਸੀਡੈਂਟ ਵਗੈਰਾ ਕਾਫੀ ਹੁੰਦੇ ਨੇ, ਉੱਥੋਂ ਨਹੀਂ ਤੁਸੀਂ ਜਾ ਸਕਦੇ ਤੇ ਘਰ ਦੇ ਕਮਰੇ ਦੇ ਵਿੱਚ, ਡਰਾਇੰਗ ਰੂਮ ਦੇ ਵਿੱਚ, ਜਿੱਥੇ ਵੀ ਤੁਸੀਂ ਤੁਰ ਫਿਰ ਸਕਦੇ ਹੋ, ਕੋਈ ਫਰਨੀਚਰ ਨੂੰ ਤੁਸੀਂ ਸੈੱਟ ਕਰ ਸਕਦੇ ਹੋ, ਸਫਾਈ ਕਰ ਸਕਦੇ ਹੋ। ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਇਨਸਾਨ ਦੀ ਸੋਚ ਮਾੜੀ ਹੁੰਦੀ ਹੈ। ਅਗਰ ਤੁਸੀਂ ਰਸੋਈ ਦੇ ਵਿੱਚ ਕੰਮ ਕਰ ਸਕਦੇ ਹੋ ਤਾਂ ਉਹ ਵੀ ਕਰੋ। ਐਨ ਕੋਈ ਮੇਲ ਫੀਮੇਲ ਵਾਲਾ ਡਿਫਰ ਜਿਹੜਾ ਨਾ, ਉਹ ਨਾ ਮਹਿਸੂਸ ਕਰੋ ਕਿ ਰਸੋਈ ਦੇ ਵਿੱਚ ਕੰਮ ਕਰਨਾ ਤਾਂ ਔਰਤਾਂ ਦਾ ਕੰਮ ਹੈ। ਇਹ ਇੱਦਾਂ ਦੇ ਵਿਚਾਰ ਤੁਸੀਂ ਆਪਣੇ ਮਨ ਚੋਂ ਕੱਢੋ। ਤੁਸੀਂ ਮੰਦਰ, ਮਸਜਿਦ, ਗੁਰਦੁਆਰੇ, ਚਰਚ, ਜਿੱਥੇ ਵੀ ਜਾਂਦੇ ਹੋ, ਕਿਸੇ ਅਜਨਬੀ ਨੂੰ ਮਿਲਦੇ ਹੋ, ਉਹਦੇ ਨਾਲ ਗੱਲਬਾਤ ਜ਼ਰੂਰ ਕਰੋ। ਉਹਦੇ ਕਲਚਰ ਬਾਰੇ ਪੁੱਛੋ, ਉਹਦੀਆਂ ਆਦਤਾਂ ਬਾਰੇ ਪੁੱਛੋ, ਉਹਨਾਂ ਦੇ ਖਾਣ ਪੀਣ ਬਾਰੇ ਪੁੱਛੋ। ਉਹਦੇ ਤੋਂ ਵੀ ਤੁਹਾਨੂੰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲ ਜਾਂਦਾ ਅਤੇ ਤੁਹਾਡੇ ਦਿਮਾਗ ਨੂੰ ਸਿਹਤਮੰਦ ਆਦਤ ਪੈਂਦੀ ਹੈ। ਅਲਕੋਹਲ ਜਾਂ ਜਿਵੇਂ ਬੀੜੀ, ਸਿਗਰਟ, ਇਹਨਾਂ ਨੂੰ ਤੋਂ ਜਿੰਨਾ ਵੀ ਤੁਸੀਂ ਬਚ ਸਕਦੇ ਹੋ ਬਚੋ। ਪ੍ਰੋਸੈਸਡ ਭੋਜਨ ਨਹੀਂ ਲੈਣੇ, ਸਿਹਤਮੰਦ ਤਾਜ਼ਾ ਭੋਜਨ ਤੁਸੀਂ ਬਣਾ ਕੇ ਘਰ ਦੇ ਵਿੱਚ ਲਓ। ਕੋਸ਼ਿਸ਼ ਕਰੋ ਕਿ ਆਪਣਾ ਭੋਜਨ ਖੁਦ ਤਿਆਰ ਕਰ ਲਓ, ਕਿਉਂਕਿ ਵਿਹਲ ਨਾਲੋਂ ਵੰਗਾਰ ਭਰੀ ਅੱਛੀ ਹੁੰਦੀ ਹੈ। ਜਿਵੇਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਨੇ ਨਾ ਕਿ ਵਿਹਲੇ ਰਹਿਣ ਨਾਲੋਂ ਵਧੀਆ ਕਿ ਕਿਸੇ ਦੀ ਹੈਲਪ ਕਰ ਦਿਓ, ਕਿਸੇ ਦੇ ਬੱਚੇ ਨੂੰ ਕੋਈ ਚਾਰ ਅੱਖਰ ਸਿਖਾ ਦਿਓ ਜਾਂ ਹੋਰ ਤੁਸੀਂ ਕੋਈ ਜਿੱਦਾਂ ਦੀ ਵੀ ਹੈਲਪ ਕਰ ਸਕਦੇ ਹੋ, ਉਹ ਕਰੋ। ਤੁਹਾਡੇ ਗਲੀ ਗੁਆਂਢ ਪੌਦੇ ਲੱਗੇ ਨੇ, ਉਹਨਾਂ ਪੌਦਿਆਂ ਨੂੰ ਹੋਰ ਕੁਝ ਨਹੀਂ ਤੇ ਪਾਣੀ ਪਾ ਦਿਓ, ਉਹਨਾਂ ਦੀ ਹੋਰ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲੈ ਲਓ। ਹਮੇਸ਼ਾ ਆਪਣੇ ਆਪ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਓ ਕਿ ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਬਣੋਗੇ ਤਾਂ ਉਹਦੇ ਨਾਲ ਵੀ ਤੁਹਾਡਾ ਦਿਮਾਗ ਤੰਦਰੁਸਤ, ਸਿਹਤਮੰਦ ਤੇ ਹਮੇਸ਼ਾ ਐਕਟਿਵ ਰਹੇਗਾ। ਅੱਜ ਇੰਨਾ ਕੁ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।